ਹਾਂਜੀ ਆਂਟੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਜੀ?
ਮੇਰਾ ਨਾਂ ਰਾਣੀ ਕੌਰ ਜੇ। ਸਰ ਜੀ, ਸਾਡਾ ਬਹੁਤ ਨਿਆਕ ਹੋਈ ਜੇ, ਸਾਡਾ ਇਨਸਾਫ ਕਰੋ। ਬਹੁਤ ਧੋਖਾ ਹੋਇਆ ਵਾ, ਐਕਸੀਡੈਂਟ ਹੋਇਆ ਟਰਾਲੀ ਨਾਲ, ਉਹਨਾਂ ਕੋਈ ਇਨਸਾਫ ਨਹੀਂ ਜੇ ਕੀਤਾ ਵੀ।
ਕਿੰਨੀ ਤਰੀਕ ਨੂੰ ਐਕਸੀਡੈਂਟ ਹੋਇਆ ਇਹ ਤੇ ਤੇ ਕਿਹਦੀ ਕਿਹਦੀ ਹੁਣ ਮੌਤ ਹੋ ਚੁੱਕੀ ਹੈ?
19 ਤਰੀਕ ਵਾਲੇ ਦਿਨ ਹੋਇਆ ਜੇ। ਮੇਰੀ ਭਰਜਾਈ ਦੀ ਤੇ ਮੇਰੀ ਭਤੀਜੀ ਦੀ।
ਅੱਛਾ, ਪਹਿਲੇ ਕਿਹਦੀ ਮੌਤ ਹੋਈ ਸੀ?
ਮੇਰੀ ਭਤੀਜੀ ਦੀ ਡੈਥ ਹੋਈ ਸੀ ਪਹਿਲੇ, ਉਹਦਾ ਨਾਮ ਮਨਮੀਤ।
ਕੀ ਨਾਮ ਰਾ? ਕਿੰਨੀ ਉਮਰ ਹੈ?
ਉਮਰ ਹੈਗੀ 13 ਸਾਲ।
ਅੱਛਾ, ਤੇ ਹੁਣ ਕਿੰਨੇ ਡੈਥ ਹੋਈ ਹੈ?
ਹੁਣ ਮੇਰੀ ਭਰਜਾਈ ਦੀ ਡੈਥ ਹੋਈ ਜੇ।
ਕਿੰਨੀ ਉਮਰ ਹੈ?
ਉਹਨਾਂ ਦੀ ਉਮਰ ਦਾ ਨਹੀਂ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਉਹ ਮੰਗ ਕਰਦੇ ਹਾਂ ਸਾਡੇ ਨਾਲ ਇਨਸਾਫ ਹੋਵੇ, ਸਾਨੂੰ ਇਨਸਾਫ ਦਿਓ। ਅਸੀਂ ਇਹੋ ਮੰਗ ਜੇ ਸਾਡੀ, ਸਾਡੀ ਹੋਰ ਕੋਈ ਮੰਗ ਨਹੀਂ ਜੇ, ਬਸ ਸਾਨੂੰ ਇਨਸਾਫ ਚਾਹੀਦਾ ਜੀ।
ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ ਤੁਹਾਡੀ?
ਸੁੱਚਾ ਸਿੰਘ ਜੀ, ਮੈਂ ਪਿੰਡ ਰਾਮਪੁਰੇ ਤੋਂ ਬੋਲਣ ਡਿਆ ਹਾਂ। ਜਦ ਮੈਂ ਸ਼ਗਨ ਤੇ ਨਾਲ ਜਾਣ ਲਈ ਬਾਲ ਬੱਚਿਆਂ ਨੂੰ ਤਿਆਰ ਕੀਤਾ ਤੇ ਰਸਤੇ ਵਿੱਚ ਇੱਕ ਟਰਾਲੀ ਦੇ ਨਾਲ ਖਹਿ ਗਿਆ। ਖਹਿ ਕੇ ਨਾਲ ਵੀ ਉਹਨਾਂ ਨੂੰ ਹਾਰਨ ਮਾਰਿਆ ਤੇ ਸਾਈਡ ਮੰਗੀ ਤੇ ਡਰਾਈਵਰ ਨੇ ਗਾੜੀ ਟਰੈਕਟਰ ਕਰਤਾ। ਅਸੀਂ ਤਿੰਨ ਜਾਣੇ ਸਾਂ ਤੇ ਮੇਰੀ ਘਰ ਦੀ ਤੇ ਮੇਰੀ ਬੱਚੀ ਦੋਨੋਂ ਟਾਇਰ ਥੱਲੇ ਆ ਗਏ।
ਪੁਲਿਸ ਵਾਲਾ ਕੀ ਕਹਿ ਰਿਹਾ ਕਿ ਨਾਮ ਕੋਈ ਸਾਡੀ ਕੋਈ ਐਕਸੀਡੈਂਟ ਦਾ ਕਾਰਨ ਨਹੀਂ ਕੋਈ ਦੱਸਿਆ ਇਹਨਾਂ ਨੇ ਸਾਨੂੰ। ਕੀ ਉਹ ਦੱਸਿਆ ਆਪਾਂ ਅੱਗੋਂ ਟਰਾਲੀ ਆ ਰਹੀ ਸੋਹਣਾ ਵੇਖਿਆ।
ਭਾਈ ਖੁੱਲ ਕੇ ਦੱਸੋ ਵੀ।
ਹਾਂਜੀ, ਖੁੱਲ੍ਹ ਕੇ ਦੱਸਣ ਦੇ ਆ ਜੀ ਸਰ। ਇਹੀ ਬਾਤ ਹੈ ਵੀ ਐਕਸੀਡੈਂਟ ਜ਼ਰੂਰ ਹੋਇਆ ਹੈ ਵਾਰਦਾਤ ਤੇ 19 ਤਰੀਕ ਵਾਲੇ ਦਿਨ, ਤੇ ਪੁਲਿਸ ਵਾਲਿਆਂ ਨੂੰ ਇਹ ਹੁਣ ਵੀ ਮੈਨੂੰ ਕਹਿਣ ਡਿਆ ਹੈ ਵੀ ਇੱਥੇ ਜੋ ਵੀ ਕਰਨਾ ਰਾਜੀਨਾਮਾ ਕਰ ਸਕਦਾ ਆ। ਇੱਥੇ ਤੋਂ ਕੁਝ ਮੇਰੇ ਸਾਥ ਮੇਰੇ ਸਾਲਾ ਸਾਹਿਬ ਜੀ,
ਕਿੰਨਾ ਵੱਲੋਂ ਕਹਿੰਦਾ ਹੈ, ਕੌਣ ਕਹਿੰਦਾ ਸੀਗਾ ਤੁਹਾਨੂੰ ਰਾਜੀਨਾਮੇ ਵੱਲੋਂ?
ਇਹ ਜੋਗਿੰਦਰ ਥਾਣੇਦਾਰ।
ਅੱਛਾ।
ਹਾਂਜੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਅਸੀਂ ਆਪਣਾ ਇਨਸਾਫ ਮੰਗਦੇ ਹਾਂ ਵੀ ਨਿੱਕੇ ਨਿੱਕੇ ਬੱਚੇ ਕਿਸ ਤਰ੍ਹਾਂ ਦਾ ਭਵਿੱਖ, ਇਹਨਾਂ ਦੀ ਪੜ੍ਹਾਈ ਲਿਖਾਈ ਦਾ ਕਿਸ ਤਰ੍ਹਾਂ ਦਾ ਸੋਚਣਾ ਪਏਗਾ। ਸਰਕਾਰ ਕੋਲ ਇਹੀ ਭਵਿੱਖ ਮੰਗਦੇ ਹਾਂ।
ਠੀਕ।
ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਭਾਜੀ, ਮੇਰਾ ਨਾਮ ਗੁਰਜੀਤ ਆ।
ਹਾਂਜੀ, ਕੀ ਗੱਲ ਹੋਈ ਹੈ?
ਭਾਜੀ, ਜਿਹੜੇ ਮੇਰੇ ਭੈਣ ਜੀ ਨੇ ਔਰ ਭਾਜੀ ਨੇ, ਉਹ ਉਹਨਾਂ ਦੀ ਬੇਟੀ ਸੀਗੀ ਨਾਲ, ਉਹ ਜਾ ਰਹੇ ਸੀਗੇ ਕਿਤੇ, ਠੀਕ ਆ। ਉਧਰੋਂ ਇਧਰੋਂ ਟਰਾਲੀ ਵੀ ਜਾ ਰਹੀ, ਇਹਨਾਂ ਨੇ ਹੌਰਨ ਦਿੱਤਾ ਕਿ ਸਾਨੂੰ ਸਾਈਡ ਦਿੱਤੀ ਜਾਵੇ, ਜੋ ਕਿ ਟਰਾਲੀ ਵਾਲੇ ਨੇ ਪਹਿਲਾਂ ਸਾਈਡ ਦਿੱਤੀ ਆ, ਬਾਅਦ ਵਿੱਚ ਸਾਈਡ ਦੇ ਕੇ ਮੌਕੇ ਤੇ ਹੀ ਉਹਨਾਂ ਨੇ ਸਾਈਡ ਦੇ ਕੇ ਫੇਰ ਮੌਕੇ ਤੇ ਉਹ ਕੱਚੇ ਲਾਤੀ ਆ, ਜੋ ਕਿ ਉਹਨਾਂ ਦਾ ਵਿੱਚ ਵੱਜਣ ਕਾਰਨ ਉਹਨਾਂ ਦੀ ਬੇਟੀ ਆ ਉਹ ਟਾਇਰ ਦੇ ਥੱਲੇ ਆ ਗਈ ਆ। ਬੇਟੀ ਉਹਨਾਂ ਦੇ ਟਾਇਰ ਥੱਲੇ ਆ ਗਈ ਆ। ਉਹਨਾਂ ਦੀ ਬੇਟੀ ਬਚਾਉਂਦੇ ਬਚਾਉਂਦਾ ਉਹਦੀ ਮਾਂ ਵੀ ਥੱਲੇ ਆਈ ਆ, ਜੋ ਕਿ ਉਹਨਾਂ ਦੇ ਸੱਟ ਗੁੱਜੀ ਲੱਗ ਗਈ ਆ, ਉਹ ਵੀ ਸੀਰੀਅਸ ਸੀਗੇ। ਇਹਨਾਂ ਨੇ ਮੈਂ 20 ਦਿਨ ਹੋ ਗਏ ਆ, ਜੋ ਵੀ ਬਣ ਡਿਆ ਮੈਂ ਆਪਣੇ ਕੋਲੋਂ ਲਾਉਣ ਡਿਆ, ਠੀਕ ਆ ਭਾਜੀ। ਮੇਰੇ ਵੱਲੋਂ ਉਹਨਾਂ ਦਾ ਕੋਈ ਸਾਥ ਨਹੀਂ ਆ, ਠੀਕ ਆ। ਉਹ ਆਉਂਦੇ ਆ, ਮੈਨੂੰ ਧਮਕੀਆਂ ਦਿੰਦੇ ਆ, ਜੋ ਕਰ ਲਓ ਜੋ ਕਰਨਾ ਵਾ।
ਕੌਣ ਕੌਣ ਧਮਕੀ ਦਿੰਦਾ?
ਟਰਾਲੀ ਟਰੈਕਟਰ ਵਾਲੇ
ਕੌਣ ਉਹ, ਕੌਣ ਹੈ ਵਿਅਕਤੀ? ਕੋਈ ਐਮਐਲਏ ਹੈ ਜਾਂ ਕੋਈ ਕੌਣ ਹੈ ਉਹ?
ਭਾਜੀ, ਉਹ ਕਹਿੰਦੇ ਆ ਵੀ ਸਾਡੇ ਕੋਲ ਪਾਵਰਾਂ ਹੈਗੀਆਂ ਵਾ, ਅਸੀਂ ਕਰ ਲਾਂਗੇ ਤੁਸੀਂ।
ਕਿਹੜੇ ਲੀਡਰਾਂ ਨਾਲ ਸੰਬੰਧ ਰੱਖਦੇ ਹੋ?
ਭਾਜੀ, ਲੀਡਰਾਂ ਨਾਲ ਉਹ ਆਂਦੇ ਅਕਾਲੀਆਂ ਨਾਲ।
ਅੱਛਾ।
ਹਾਂਜੀ।
ਉਹ ਧਮਕੀਆਂ ਲਾਉਂਦੇ ਨੇ ਤੁਹਾਨੂੰ?
ਹਾਂਜੀ, ਧਮਕੀਆਂ ਲਾਉਂਦੇ ਨੇ।
ਕੀ ਕਹਿੰਦੇ, ਰਾਜੀਨਾਮਾ ਕਰ ਲਓ ਜਾਂ ਕੀ ਕਰ ਲਓ?
ਉਹ ਮੇਰੇ ਭਾਜੀ ਵੇਖੋ, ਜਿਨ੍ਹਾਂ ਦੀ ਬੱਚੀ ਆ, ਜਿਨ੍ਹਾਂ ਦੀ ਵਾਈਫ ਆ, ਜਿਨ੍ਹਾਂ ਨੇ ਲੌਂਗ ਟਾਈਮ ਉਹਨਾਂ ਨੇ ਟਾਈਮ ਬਿਤਾਉਣਾ ਆਪਣੀ ਫੈਮਿਲੀ ਨਾਲ, ਹਨਾ, ਉਹ ਆਪਣਾ ਪਰਿਵਾਰ ਲੈ ਕੇ ਜਾ ਰਹੇ ਆ ਤੇ ਉਲਟਾ ਇਲਜ਼ਾਮ ਲਾ ਰਹੇ ਆ ਮੇਰੇ ਭਰਾ ਭਾਜੀ ਦੇ ਔਰ ਦੀਦੀ ਦੇ ਵੀ ਇਹਨਾਂ ਦੇ ਹਸਬੰਡ ਨੇ ਦਾਰੂ ਪੀਤੀ ਹੋਈ ਸੀ ਤੇ ਜੋ ਇਹ ਦਾਰੂ ਪੀਣ ਦੇ ਕਰਕੇ ਹੋਇਆ। ਉਲਟਾ ਇਲਜ਼ਾਮ ਲਾ ਕੇ ਕਹਿੰਦੇ ਆ ਜਾਓ ਕਰ ਲਓ ਜੋ ਕਰਨਾ ਵਾ।
ਹੋਇਆ ਸੀ ਆਪਣਾ ਥੋੜੇ ਦਿਨ ਪਹਿਲੇ।
ਮੈਂ ਨਹੀਂ ਜੀ, ਮੇਰੇ ਸੀਨੀਅਰ ਅਫਸਰ ਬੈਠ ਦੇਣਗੇ, ਮੈਂ ਕਾਹਦੀ ਬੈਠ ਦੇਣੀ ਹੈ?
ਨਹੀਂ, ਐਕਸੀਡੈਂਟ ਹੋਇਆ, ਤੁਸੀਂ ਪਰਚਾ ਦਰਜ ਕਰ ਰਹੇ ਹੋ, ਆਈਓ, ਕੀ ਗੱਲ ਹੋਈ ਹੈ?
ਮੈਂ ਤਾਂ ਜਿਹੜੀ ਉਹ ਕਾਨੂੰਨੀ ਕਾਰਵਾਈ ਨਾ ਕਰਾਈ, ਅੱਗੇ ਲੜਕੀ ਮਰੀ, ਉਹ ਕਰ ਰਿਹਾ ਜੀ।
ਅੱਛਾ, ਤੇ ਹੁਣ ਕਿਹਦੀ ਡੈਥ ਹੋਈ ਹੈ?
22 ਦਿਨ ਹੋਏ ਕੰਮ ਕਾਰਵਾਈ ਹੋਈ ਜੀ ਕੋਈ।
ਹੁਣ ਕਿਹਦੀ ਡੈਥ ਹੋਈ ਹੈ?
ਕਿਹਦੀ?
ਹੁਣ ਕਿਹਦੀ ਡੈਥ ਹੋਈ ਹੈ?
ਹੁਣ ਉਹਦੀ ਜਿਹੜੀ ਲੜਕੀ ਮਰੀ, ਉਹਦੀ ਮਾਂ ਦੀ ਡੈਥ ਹੋਈ।
ਅੱਛਾ, ਤੇ ਕੀ ਐਕਸੀਡੈਂਟ ਹੋਇਆ ਸੀ ਜਾਂ ਕੀ ਹੋਇਆ ਸੀ?
ਉਦੋਂ ਇਹਨਾਂ ਨੇ ਕਿਹਾ ਸਾਡੀ ਜਿਹੜੀ ਸਕੂਟਰੀ ਹੈ, ਉਹਦਾ ਚਾਲਕ ਸੰਤੁਲਨ ਵਿਗੜਨ ਦਾ ਕਰਕੇ ਜਦੋਂ ਸੰਤੁਲਨ ਵਿਗੜ ਗਿਆ, ਅਸੀਂ ਡੇਪੇ, ਸਾਡੀ ਲੜਕੀ ਦੀ ਸੱਟ ਲੱਗ ਗਈ ਜੀ।
ਅੱਛਾ।
ਹਾਂ, ਜੋ ਇਹਨਾਂ ਮੈਨੂੰ ਲਿਖਾਇਆ, ਮੈਂ ਕਾਰਵਾਈ ਕਰ ਦਿੱਤੀ ਜੀ।
ਅੱਛਾ, ਤੇ ਉਹ ਕਹਿ ਰਹੇ ਕਿ ਨਾਮ ਪੁਲਿਸ ਕੀ ਨਾਮ ਰਾਜੀਨਾਮਾ ਕਰਾ ਰਹੀ ਹੈ ਪੈਸੇ ਲੈ ਕੇ।
ਮੈਂ ਕੋ ਰਾਜੀਨਾਮਾ, ਮੈਨੂੰ ਕੀ ਲੋੜ ਹੈ ਜੀ? ਮੈਂ ਕੋ ਰਾਜੀਨਾਮਾ ਕਰਾਊਂ? ਮੈਨੂੰ ਕੋਈ ਜ਼ਰੂਰਤ ਨਹੀਂ।
ਨਹੀਂ, ਤੁਸੀਂ ਕੋਈ ਰਾਜੀਨਾਮਾ ਨਹੀਂ ਕਰਾ ਰਹੇ?
ਮੈਂ ਨਾ, ਬਿਲਕੁਲ ਨਹੀਂ। ਮੈਂ ਕੋ ਰਾਜੀਨਾਮਾ ਕਰਾਊਂ ਜੀ?
ਉਹਨਾਂ ਦੇ ਗੁਆਂਢੀ ਉਹ ਕਹਿ ਰਹੇ ਜਿਹੜੇ ਉੱਥੇ ਸੀ ਉਹ ਆਪਣੇ ਹਸਪੀਟਲ ਦੇ ਵਿੱਚ।
ਮੈਂ ਆਓ ਜੀ, ਆਓ, ਮੈਂ ਕਰਦਾ ਗੱਲ। ਬਿਲਕੁਲ ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਜੋ ਕਾਨੂੰਨੀ ਕਾਰਵਾਈ ਉਹ ਕਰੂੰਗਾ ਜੀ।
ਫਿਰ ਤੁਸੀਂ ਪਰਚਾ ਕਿਉਂ ਨਹੀਂ ਦਰਜ ਕਰ ਰਹੇ ਇਹਨਾਂ ਦੇ?
ਮੇਰੇ ਕੋਲ ਕਰਾਉਣ, ਦੇਣ ਬਿਆਨ, ਦੇਣ ਬਿਆਨ ਜੀ, ਮੈਂ ਪਰਚਾ ਮੈਨੂੰ ਬਿਆਨ ਦੇਣ
ਪਰਚਾ ਦਰਜ ਕਰੋ, ਪੋਸਟਮਾਰਟਮ ਹੋਣਾ ਜੇ ਹੁਣੇ ਕਰਾਓ ਪਰਚਾ ਦਰਜ, ਐਫਆਈਆਰ ਕਾਪੀ ਮੰਗਾਓ, ਘੰਟੇ ਦੀ ਕਾਪੀ ਮੰਗਾਓ, ਕੋਈ ਗੱਲ ਨਹੀਂ।
ਜੋ ਮੈਨੂੰ ਬਿਆਨ ਲਿਖਾਉਣਗੇ ਜਾਂ ਅਸੀਂ ਉਹ ਕਾਰਵਾਈ ਕਰਾਉਣਗੇ, ਮੈਂ ਅਸੀਂ ਕਾਰਵਾਈ ਕਰ ਦੂੰਗਾ।
ਲਿਖਾਉਂਦੇ ਬਿਆਨ, ਲਿਖੋ ਬਿਆਨ, ਲਿਖੋ ਬਿਆਨ। ਐਕਸੀਡੈਂਟ ਕਿੱਥੇ ਹੋਇਆ ਸੀ, ਕਿਹਦੇ ਨਾਲ ਹੋਇਆ ਸੀ?
ਮੈਨੂੰ ਐਕਸੀਡੈਂਟ ਬਾਰੇ ਕੋਈ ਨੌਲੇਜ ਨਹੀਂ ਹੈਗੀ ਜੀ। ਮੈਨੂੰ ਡੈੱਡ ਬੋਡੀ ਜੀ ਉੱਥੇ ਮਿਲੀ ਆ ਹਸਪੀਟਲ ਵਿੱਚ, ਮੈਂ ਉੱਥੇ ਗਿਆ, ਇਹਨਾਂ ਦੀ ਲੜਕੀ ਦੀ ਮੌਤ ਹੋਈ ਸੀ।
ਤੇ ਕੁੜੀ ਦੀ ਮੌਤ ਕਿੰਨੀ ਤਰੀਕ ਨੂੰ ਹੋਈ ਸੀ?
19 ਤਰੀਕ ਨੂੰ।
ਅੱਛਾ, ਤੇ ਅੱਜ ਆਪਣਾ ਅੱਛਾ, ਤੇ ਮਦਰ ਦੀ?
19/4 ਨੂੰ। ਮਦਰ ਦੀ ਅੱਜ ਹੋਈ ਆ 12:05 ਤੇ।
ਕਿੰਨੀ ਤਰੀਕ ਨੂੰ? ਕੀ ਨਾਮ ਹੈ ਤੇ
ਰਾਣੀ ਪਤਨੀ ਸੁੱਚਾ ਸਿੰਘ।
ਕਿੱਥੋਂ ਦਾ ਮਾਮਲਾ ਇਹ ਸਾਰਾ?
ਇਹ ਮੁਰਾਦਪੁਰੇ ਦਾ, ਮੁਰਾਦਪੁਰੇ ਦੇ ਨੇ ਇਹ, ਫਤਿਹਗੜ੍ਹ ਚੂੜੀਆਂ ਦੇ ਰੋਡ ਤੇ ਆ ਰਹੇ ਸੀ।